ਸ਼੍ਰੀ ਅਕਾਲ ਜੀ।
ਸ਼ਾਇਦ ਤੋਂ ਪਹਿਲੀ ਮਾਰ ਬਣਾ ਲਾਂਗੇ ਭਰਾ ਨੂੰ।
Welcome ma'am. Welcome. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਪ੍ਰਿੰਸੀਪਲ ਦੇ ਪਾ ਦਈਏ ਆਪਾਂ ਕੰਮ ਕਰਾਇਆ ਆ। ਲਿਆਓ ਬਈ, ਸਹਿਜ ਦੇ ਪਾਈਏ ਹੈਨਾ, ਜ਼ਰੂਰੀ ਹੈ ਨਾ। ਆ ਜਾਓ, ਹੋਰ ਆਓ ਮੈਡਮ, ਆ ਜਾਓ, ਆ ਜਾਓ ਸਾਰੇ, ਆ ਜਾਓ, ਆ ਜਾਓ। ਇਹ ਹਾਰ ਤਾਂ ਤੁਹਾਡੇ ਆ। ਆ ਜਿਹੜਾ ਇੱਕ ਅੱਛੇ ਆਪਾਂ
ਆਪਾਂ ਕੋਕੋ ਕਹਿੰਦੇ ਤੇ।
ਭਰਾ ਨੂੰ ਹੀ ਖਵਾਈਦਾ। ਮੈਂ ਅੱਜ ਤੱਕ ਜੋ ਮੰਗਿਆ, ਇਹਨੇ ਵਿਚਾਰੇ ਨੇ ਭਾਵੇਂ ਜਿਵੇਂ ਮਰਜ਼ੀ ਆਫ ਦਾ ਵੇ ਹੋ ਕੇ ਕੀਤਾ ਹੋਵੇ, ਕੀਤਾ ਹੋਵੇ। ਲੱਡੂ ਵੀ ਖਵਾਈਦੇ ਆ ਫਿਰ ਇਹ ਤਾਂ ਤੂੰ ਖਾਏਗਾ। ਲੱਡੂ ਤਾਂ ਬੱਚਿਆਂ ਦੇ ਹੁੰਦੇ ਆ।
ਮੈਮ ਨੂੰ ਵੀ ਖਵਾਉਣਾ।
Thank ਚਲੋ।
ਜੀ।
ਅੱਜ ਅਸੀਂ ਸਾਇੰਸ ਕਾਲਜ ਦੇ ਵਿੱਚ ਸਭ ਦੋ ਕਮਰੇ ਬਣਾਏ ਤੇ ਸਾਰੀਆਂ ਲੈਬਸ ਵਗੈਰਾ ਨੂੰ ਰੈਨੋਵੇਟ ਕੀਤਾ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੀ ਗਤੀਸ਼ੀਲ ਜਿਹੜੀ ਸਰਕਾਰ ਚੱਲ ਰਹੀ ਹੈ, ਗਤੀ ਉਹਦੇ ਵਿੱਚ ਸਭ ਤੋਂ ਵੱਡੀ ਸਾਡੀ ਪ੍ਰਾਇਰਟੀ ਹੁੰਦੀ ਹੈ ਸਿੱਖਿਆ।
ਜੀ ਮੈਮ।
ਤੇ ਇਸ ਦਾ ਉਦਘਾਟਨ ਅੱਜ ਮੈਨੂੰ ਬੜਾ ਅੱਛਾ ਲੱਗ ਰਿਹਾ, ਸਾਡੇ ਐਮਐਸਸੀ ਕੈਮਿਸਟਰੀ ਹੈੱਡ ਗਰਲ ਤੇ ਹੈੱਡ ਬॉय ਨੇ ਕੀਤਾ। ਹੁਣ ਇਹ ਆਪਣਾ ਐਕਸਪੀਰੀਅੰਸ ਤੁਹਾਨੂੰ ਦੱਸਣਗੇ।
ਜੀ।
ਬੋਲੋ ਬਈ।
ਹਾਂਜੀ।
ਮੈਨੂੰ ਬਹੁਤ ਮਾਣ ਦੀ ਗੱਲ ਹੈ ਵੀ ਸਾਨੂੰ ਇੱਕ ਨਵੀਂ ਬਿਲਡਿੰਗ ਮਿਲ ਰਹੀ ਹੈ ਅਤੇ ਇੱਦਾਂ ਹੀ ਸਾਡੇ ਕਾਲਜ ਦੇ ਵਿੱਚ ਸੁਧਾਰ ਹੁੰਦਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਜੀ। ਅਤੇ ਬਾਕੀ ਸਾਡੇ
ਅੱਛਾ, ਕੋਈ ਲੋੜ ਹੋਰ ਇਸ ਤੋਂ ਅਲੱਗਾ ਕੋਈ ਲੱਗਦਾ?
ਹੋਰ ਹੋਰ ਤਾਂ ਬਸ ਇਹੀ ਹੈ ਵੀ ਸਾਡੇ ਕਾਲਜ ਦਾ ਰੋਡ ਬਹੁਤ ਵਧੀਆ ਤਰ੍ਹਾਂ ਬਣ ਜਾਵੇ।
ਅੱਛਾ।
ਇਸ ਕਰਕੇ ਸਾਡੇ ਜਿਹੜੇ ਕਾਲਜ ਦੇ ਵਿਦਿਆਰਥੀ ਉਹਨਾਂ ਨੂੰ ਆਉਣਾ ਜਾਣਾ ਸੌਖਾ ਹੋ ਜਾਵੇ, ਕਿਉਂਕਿ ਰਾਏਕੋਟ ਅੱਡੇ ਤੋਂ ਲੈ ਕੇ ਸਾਡੇ ਕਾਲਜ ਦਾ ਰੋਡ ਬਹੁਤ ਹੀ ਜ਼ਿਆਦਾ ਖਰਾਬ ਆ, ਤਾਂ ਕਰਕੇ ਵੀ ਮੇਰਾ ਵੀ ਐਕਸਪੀਰੀਅੰਸ ਰਿਹਾ ਵੀ ਉੱਥੇ ਪਾਣੀ ਭਰ ਜਾਂਦਾ, ਤਾਂ ਕਰਕੇ ਆਉਣਾ ਜਾਣਾ ਬਹੁਤ ਔਖਾ।
ਜੀ।
ਉਹ ਮੈਂ ਵੀ ਆਟੋ ਦੇ ਵਿੱਚ ਜਾਂਦਾ ਵਾਂ ਅਤੇ ਆਟੋ ਵੀ ਅੱਧਾ ਟੇਢਾ ਹੋ ਜਾਂਦਾ ਉਹਦੇ ਵਿੱਚ ਕਰਕੇ।
ਨਹੀਂ, ਅੱਜ ਦਾ ਜੋ ਉਦਘਾਟਨ ਕਰ ਰਹੇ ਆ, ਉਸ ਦਾ ਜੋ ਕੰਮ ਕਿਵੇਂ ਦਾ ਲੱਗਾ ਹੈਗਾ ਤੁਹਾਨੂੰ?
ਅਤੇ ਇਹ ਹਾਂ, ਬਹੁਤ ਵਧੀਆ ਕੀਤਾ ਜੀ। ਇਸ ਕਰਕੇ ਸਾਡੇ ਬੋਟਨੀ ਵਿਭਾਗ ਨੂੰ ਵਧੀਆ ਬਿਲਡਿੰਗ ਮਿਲ ਰਹੀ ਹੈ ਅਤੇ
ਜੀ।
ਇੱਥੇ ਬੋਟਨੀ ਸ਼ਿਫਟ ਕਰ
ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ।
ਧੰਨਵਾਦ ਕਿਹਦਾ ਕਰਨਾ ਚਾਹੁੰਦੇ ਆ?
ਲੈਬ।
ਧੰਨਵਾਦ ਭਗਵੰਤ ਮਾਨ ਸਾਹਿਬ ਦਾ ਜੀ, ਮੈਮ ਦਾ, ਜਿਨ੍ਹਾਂ ਨੇ ਸਾਡੀ ਬਿਲਡਿੰਗ ਸੈਂਕਸ਼ਨ ਕੀਤੀ।
ਹਾਂ। ਅੱਛਾ ਜੀ, ਹਾਂਜੀ ਬੱਚੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਭਸਿਮਰਨ ਕੌਰ ਹੈ, ਮੈਂ ਕਾਲਜ ਦੀ ਹੈੱਡ ਗਰਲ ਹਾਂ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਉਹਨਾਂ ਸਾਰੀਆਂ ਸੰਸਥਾਵਾਂ ਦਾ ਜਿਨ੍ਹਾਂ ਨੇ ਇਸ ਬਿਲਡਿੰਗ ਨੂੰ ਬਣਵਾਉਣ ਦੇ ਵਿੱਚ ਬਹੁਤ ਸਾਰੀ ਮਦਦ ਕੀਤੀ।
ਜੀ।
ਅਤੇ ਦੂਸਰੀ ਚੀਜ਼ ਜੋ ਸਾਨੂੰ ਲੋੜ ਲੱਗ ਰਹੀ ਹੈ, ਮੈਂ ਤੁਹਾਡੇ ਬਿਨਾਂ ਕਹੇ ਦੱਸ ਰਿਹਾ ਕਿ ਸੋਲਰ ਪੈਨਲਸ ਦੀ ਜ਼ਰੂਰਤ ਹੈ, ਤਾਂ ਉਹਦੀ ਵੀ ਥੋੜ੍ਹੀ ਜਿਹੀ ਕਿਰਪਾ ਕੀਤੀ ਜਾਵੇ ਮੈਮ। ਅਤੇ thank you so much.
ਅੱਛਾ,
Building ਬਹੁਤ ਸੋਹਣੀ ਬਣੀ ਆ, ਅਸੀਂ ਅੰਦਰ ਜਾ ਕੇ ਵਿਜ਼ਿਟ ਕੀਤਾ ਹੈ। ਜਿਹੜੀਆਂ ਲੈਬਸ ਨੇ ਉਹ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਪ੍ਰੋਪਰ ਰੂਮਸ ਵੀ ਜਿਹੜੇ ਨੇ ਐਡਵਾਂਸ ਤਰੀਕੇ ਨਾਲ ਬਣਾਏ ਗਏ ਨੇ। So thank you so much for everything ma'am.
ਠੀਕ ਠੀਕ।
Thank you so much.
Thank you ਜੀ।
ਹਾਂਜੀ, ਪ੍ਰਿੰਸੀਪਲ ਮੈਡਮ ਜੀ, ਮੈਡਮ।
ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਮੈਮ ਦਾ, ਅੱਜ ਉਹਨਾਂ ਨੇ ਟਾਈਮ ਕੱਢਿਆ ਤੇ ਸਾਡੀ ਬਿਲਡਿੰਗ ਦਾ ਉਦਘਾਟਨ ਕੀਤਾ। ਇਹ ਬਿਲਡਿੰਗ ਦਾ ਇਨੀਸ਼ੀਏਟਿਵ ਵੀ ਮੈਮ ਨੇ ਲਿਆ ਸੀ ਐਂਡ ਇਸ ਬਹੁਤ ਖੂਬਸੂਰਤ ਤਰੀਕੇ ਨਾਲ ਬਣੀ ਹੋਈ ਇੱਕ ਬੜੀ ਆਧੁਨਿਕ ਲੈਬ ਹੈ ਤੇ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਬਣੇ ਹੋਏ ਕਮਰੇ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਮੈਮ ਸਾਨੂੰ ਸਪੋਰਟ ਕਰਦੇ ਰਹਿਣਗੇ।
ਜੀ। ਰਹਿਣਗੇ।
ਤੇ ਅਸੀਂ ਮੈਮ ਨੂੰ ਜੋ ਵੀ ਅਸੀਂ ਕਿਹਾ, ਅਸੀਂ ਮੈਮ ਨੂੰ ਬਾਉਂਡਰੀ ਵਾਲ ਦਾ ਥੋੜ੍ਹਾ ਜਿਹਾ ਇੱਕ ਜ਼ਿਕਰ ਹੀ ਕੀਤਾ ਸੀ ਕਿ ਮੈਮ, ਸਾਨੂੰ ਬਾਉਂਡਰੀ ਵਾਲ ਨਵੀਂ ਚਾਹੀਦੀ ਹੈ, ਤੇ ਅਗਲੇ ਦਿਨ ਤੋਂ ਹੀ ਮੈਮ ਨੇ ਉਹਦਾ ਐਸਟੀਮੇਟ ਵਗੈਰਾ ਲਗਵਾ ਕੇ ਤੇ ਮੈਮ ਜਲਦੀ ਕਹਿੰਦੇ ਕੰਮ ਸ਼ੁਰੂ ਵੀ ਕਰਵਾ ਦਾਂਗੇ।
ਠੀਕ ਹੈ।
ਤੇ thank you so much.
Sir ਜੀ, ਜੀ ਸਰ।
ਤੁਸੀਂ ਕੋਈ ਆਪਣਾ ਕੰਮ ਕਰਦੇ ਹੋ ਤਾਂ ਉਹਨੂੰ ਸਾਰੇ ਜਾਣੇ ਸਲਾਹੁੰਦੇ ਆ ਤਾਂ ਬਹੁਤ ਵਧੀਆ ਲੱਗਦਾ। ਸਾਡੇ ਸਤਿਕਾਰਯੋਗ MLA ਸਾਹਿਬਾ ਖੜ੍ਹੇ ਨੇ ਕੋਲ। ਮੈਂ ਇੱਕ ਗੱਲ ਕਹੂੰਗਾ ਕਿ ਇਹਨਾਂ 'ਚ ਨਾ ਜਜ਼ਬਾ ਬਹੁਤ ਆ, ਇਹ ਇੱਕ ਵਾਰ ਧਾਰਦੇ ਆ। ਤੁਸੀਂ ਦੇਖੋ ਜਿਹੜਾ ਪੁਲ ਸੀ ਅਖਾੜੇ ਦਾ, ਸਰਕਾਰਾਂ ਆਉਂਦੀਆਂ ਗਈਆਂ ਜਾਂਦੀਆਂ ਗਈਆਂ, ਪਰ ਇਹਨਾਂ ਦੀ ਬਦੌਲਤ ਹੋਇਆ। ਇਹਨਾਂ ਕੋਲ ਥੋੜ੍ਹਾ ਜਿਹਾ ਜ਼ਿਕਰ ਕੀਤਾ ਪ੍ਰਿੰਸੀਪਲ ਮੈਮ ਨੇ ਕਿ ਸਾਡੀ ਬਾਊਂਡਰੀ ਬਹੁਤ ਨੀਵੀਂ ਆ। ਉਹ ਕਹਿੰਦੇ ਮੇਰੀ ਜ਼ਿੰਮੇਵਾਰੀ ਆ, ਮੈਂ ਕਰਵਾਵਾਂਗੀ, ਪੇਂਟ ਕਰਵਾਵਾਂਗੀ, ਹੋਰ ਤੁਹਾਡੇ ਸੋਲਰ ਦਾ ਕੰਮ ਆ ਉਹ ਕਰਵਾਵਾਂਗੀ। ਸੋ ਅਸਲੀ ਵਧਾਈ ਦੇ ਹੱਕਦਾਰ ਨੇ ਜਿਹੜੇ ਉਹ ਸਾਡੇ ਮਾਣੂੰਕੇ ਮੈਡਮ ਨੇ, ਜਿਨ੍ਹਾਂ ਦੀ ਬਦੌਲਤ ਇਹ ਸਾਰਾ ਕੰਮ ਹੋਇਆ।
ਜੀ। ਠੀਕ ਹੈ ਜੀ। ਇੱਕ ਪਰਸਨਲੀ ਸਵਾਲ ਹੈਗਾ ਜੀ, ਪਾਕਿਸਤਾਨ ਮੈਂ ਕਿਹਾ ਜਾਂਦੇ ਰਹਿੰਦੇ ਆ, ਕਿ ਉੱਥੋਂ ਦੀ ਕੋਈ ਗੱਲ ਵਧੀਆ ਸੁਣਾ ਦਿਓ ਸਾਨੂੰ।
ਪਾਕਿਸਤਾਨ ਦੀ ਗੱਲ ਕਰਨੀ ਅੱਜ ਕੱਲ੍ਹ ਤੁਹਾਨੂੰ ਪਤਾ ਥੋੜ੍ਹੀ ਜਿਹੀ ਹਿੰਦੁਸਤਾਨ 'ਚ ਮੈਂ ਸਮਝਦਾ ਕਿ ਬਾਕੀ ਇਹ ਹੈ ਕਿ ਅਸੀਂ ਸਾਹਿਤਿਕ ਤੌਰ 'ਤੇ ਜਾਂਦੇ ਹਾਂ। ਮੈਂ ਉੱਥੇ ਵਰਲਡ Punjabi ਕਾਨਫਰੰਸ ਕਰਵਾਉਂਦਾ ਜੀ, ਮੈਂ ਉਹਦਾ ਕੋਆਰਡੀਨੇਟਰ ਹਾਂ, ਚੀਫ ਕੋਆਰਡੀਨੇਟਰ ਹਾਂ, ਅਤੇ ਹੁਣ ਤੱਕ ਮੈਂ 9 ਕਾਨਫਰੰਸਿਸ ਲਾਹੌਰ 'ਚ ਕਰਾ ਚੁੱਕਿਆ।
ਹਾਂਜੀ।
ਅਤੇ ਜਦੋਂ ਵਾਹਿਗੁਰੂ ਮਿਹਰ ਕਰੂਗਾ, ਹਾਲਾਤ ਫੇਰ ਸੁਖਾਵੇਂ ਹੋਣਗੇ, ਫੇਰ ਜਾਵਾਂਗੇ। ਲੋਕ ਵਧੀਆ ਨੇ, ਮੁਹੱਬਤੀ ਨੇ। ਤੁਹਾਡੇ ਆਲੇ ਦੁਆਲੇ, ਤੁਹਾਡੇ ਇੱਥੇ ਹੀ ਇੱਕ Jagraon 'ਚ ਮੈਂ ਫਿਰ ਉਹ ਇੱਕ ਜੇਈ ਆ ਮੇਰੇ ਕੋਲ ਵਾਸੂ, ਉਹਨਾਂ ਨੇ ਫੋਟੋ ਖਿੱਚ ਕੇ ਭੇਜੀ, ਇੱਕ ਖੂਹ ਹੁੰਦਾ ਸੀ, ਪਤਾ ਨਹੀਂ ਕਿਹੜੀ ਸਾਈਡ 'ਤੇ ਆ ਉਹ ਤਾਂ।
ਅੱਛਾ ਜੀ।
ਹਾਂਜੀ, ਇੱਥੇ ਨੇੜੇ ਹੀ ਹੈ ਜੀ ਕਹਿੰਦੇ।
ਹਾਂਜੀ ਹਾਂ, ਉਹ ਮੈਨੂੰ ਬੰਦਾ ਉੱਥੇ ਮਿਲਿਆ ਲਾਹੌਰ, ਕਹਿੰਦਾ ਜੀ ਬਸ ਮੈਨੂੰ ਉਹ ਖੂਹ ਦੀ ਫੋਟੋ ਤੇ ਮੈਨੂੰ ਏਰੀਆ, ਉਹ ਮੈਨੂੰ ਫੜਿਆ ਉਹਨੇ, ਉਹ ਰੋਣੋਂ ਹੀ ਨਾ ਹਟੇ। ਫਿਰ ਉਹਦੀ ਇੱਥੇ ਮੈਂ ਜਿਹੜੇ ਸੀਗੇ ਬੰਦੇ ਉਹਨਾਂ ਨਾਲ ਗੱਲ ਕਰਵਾਈ, ਫਿਰ ਉਹ ਬੰਦੇ ਸਮਝੇ ਕਿ ਹਾਂ ਉਹਦਾ ਜਿਹੜਾ ਦਾਦਾ ਸੀ ਉਹ ਉੱਥੇ ਇੱਥੇ ਨੰਬਰਦਾਰ ਸੀ ਉਸ ਵਕਤ।
ਅੱਛਾ ਜੀ।
ਸੋ ਇਹੋ ਜਿਹੀਆਂ ਗੱਲਾਂ ਨੇ ਸਾਡੀਆਂ ਖੱਟੀਆਂ ਮਿੱਠੀਆਂ ਯਾਦਾਂ ਨੇ ਉੱਥੋਂ ਦੀਆਂ। ਸੋ ਤੁਸੀਂ ਕਹੋਗੇ ਤੁਹਾਨੂੰ ਵੀ ਲੈ ਕੇ ਚੱਲਾਂਗੇ।
ਚਲੋ ਆਪਣੇ ਲੋਕ ਆ ਜੀ ਉਧਰ ਹੈ ਜੀ ਤਾਂ। ਜੀ ਮੈਡਮ। ਹਾਂਜੀ।
ਦੇਖੋ, ਬਾਬੂ ਰਜਬ ਅਲੀ ਜੀ ਸਾਡੇ ਬਹੁਤ ਵੱਡੇ ਸ਼ਾਇਰ ਹੋਏ ਨੇ, ਕਿਹੜਾ ਬੰਦਾ ਜਿਹੜਾ ਉਹਨਾਂ ਨੂੰ ਨਹੀਂ ਜਾਣਦਾ।
ਜੀ।
ਉਹ ਇਰੀਗੇਸ਼ਨ 'ਚ ਓਵਰਸੀਅਰ ਸੀਗੇ ਔਰ ਇੱਥੇ ਜਿਹੜੀ ਇੱਕ ਕੋਠੀ ਜਿਹੜੀ ਹੁਣ ਮੈਡਮ ਨੇ ਰੈਨੋਵੇਟ ਕਰਾਈ ਆ, ਉਸ ਕੋਠੀ 'ਚ ਵੀ ਉਹਨਾਂ ਦਾ ਟਿਕਾਣਾ ਰਿਹਾ, ਇੱਥੇ ਉਹ ਰਹਿੰਦੇ ਰਹੇ ਨੇ। ਸੋ ਅਸੀਂ ਹੁਣ ਇਹ ਸੋਚਿਆ ਕਿ ਜਿਹੜਾ ਅਖਾੜੇ ਵਾਲਾ ਪੁਲ ਆ, ਇਹਨੂੰ ਜਦੋਂ ਅਸੀਂ ਚਲਾਵਾਂਗੇ, ਅਸੀਂ ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਕਰਾਂਗੇ ਔਰ ਕੋਈ ਜਿਵੇਂ ਇਹ ਪਲੇਟ ਲਾਈ ਆ, ਕੋਈ ਵਧੀਆ ਉਹਨਾਂ ਦੀ ਪਲੇਟ ਪੁਲ 'ਤੇ ਲਾ ਕੇ, ਤਾਂ ਕਿ ਉਹ ਵੈਸੇ ਤਾਂ ਸਦੀਵੀ ਲੋਕਾਂ ਦੇ ਦਿਲਾਂ 'ਚ ਵਸਦੇ ਨੇ, ਪਰ ਇੱਕ ਉਹਨਾਂ ਨੂੰ ਇੱਕ ਛੋਟੀ ਜਿਹੀ ਇਹ ਸਾਡੇ ਵੱਲੋਂ ਤੁੱਛ ਜਿਹੀ ਉਹਨਾਂ ਦੇ ਸਨਮਾਨ 'ਚ ਭੇਟਾ ਹੋਏਗੀ। ਸੋ ਇਹ ਪੁਲ ਆ ਜਿਹੜਾ ਅਸੀਂ ਅਖਾੜੇ ਵਾਲਾ, ਬਹੁਤ ਜਲਦੀ ਇਹਦੇ ਹੋ ਜਾਣਗੇ, ਸਾਰਾ ਸੜਕ ਵਗੈਰਾ ਬਣ ਜੂਗੀ, ਤਾਂ ਇਹ ਅਸੀਂ ਉਹਨਾਂ ਨੂੰ ਡੈਡੀਕੇਟ ਕਰਾਂਗੇ।
ਜੀ। ਠੀਕ ਸਰ।